ਧੰਨ ਧੰਨ ਹਜੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਸਾਲਾਨਾ ਬਰਸੀ ਮਿਤੀ ਇੱਕੀ, ਬਾਈ, ਤੇਈ ਅਗਸਤ, ਦਿਨ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਨੂੰ ਜੋ ਮਨਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਿਸ਼ਾਲ ਇਕੱਠ, ਸੰਗਤਾਂ ਤੁਹਾਨੂੰ ਨਜ਼ਰ ਆ ਰਹੀਆਂ ਕਿ ਸ਼ਰਧਾ, ਬੜੀ ਸ਼ਰਧਾ ਸੰਗਤਾਂ ਦੇ ਵਿੱਚ, ਔਰ ਦੂਰ ਦੂਰ ਤੋਂ ਲੋਕ ਆਪਣੀ ਸ਼ਰਧਾ ਦੇ ਭਾਵ ਲੈ ਕੇ Majara Nuo Abaad ਜੋ ਇੱਥੇ ਗੁਰਦੁਆਰਾ ਸਾਹਿਬ ਬਣਿਆ, ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਯਾਦ ਦੇ ਵਿੱਚ, ਉਹਨਾਂ ਦੀ ਪਚਾਸੀਵੀਂ ਬਰਸੀ ਦੇ ਵਿੱਚ ਅੱਜ ਬਹੁਤ ਭਾਰੀ ਮੇਲਾ ਇੱਥੇ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਕਾਰਾਂ, ਟਰੈਕਟਰ, ਬੱਸਾਂ ਜੋ ਫਰੀ ਸੇਵਾ, ਕਾਰਾਂ ਦੀ ਫਰੀ ਸੇਵਾ, ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਪੂਰੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਲੰਗਰ ਛਕਾਏ ਜਾ ਰਹੇ ਆ। ਦੂਰ ਦੂਰ ਤੋਂ ਸੰਗਤਾਂ ਨਤਮਸਤਕ ਹੋਣ ਲਈ Majara Nuo Abaad ਜੋ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਦੀ ਇੱਥੇ ਬਰਸੀ ਮਨਾਈ ਜਾ ਰਹੀ ਹੈ, ਵਿੱਚ ਸ਼ਾਮਲ ਹੋ ਰਹੀਆਂ ਸੰਗਤਾਂ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਰੀ ਸੇਵਾਵਾਂ ਦਿੱਤੀਆਂ ਜਾ ਰਹੀਆਂ। ਟੈਕਸੀ ਸਟੈਂਡ ਵਾਲਿਆਂ ਵੱਲੋਂ ਬੰਗੇ ਤੋਂ ਲੈ ਕੇ Majara Nuo Abaad ਜੋ ਚਾਰ ਪੰਜ ਕਿਲੋਮੀਟਰ ਦਾ ਸਫ਼ਰ ਹੈ ਪੂਰਾ ਕਾਰਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ ਕਿ ਗਿਣਤੀ ਕਿੰਨੀ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਔਰ ਸੰਗਤਾਂ ਆ ਰਹੀਆਂ ਸ਼ਰਧਾ ਦੇ ਨਾਲ। ਇਹ ਤਿੰਨ ਦਿਨ ਇੱਥੇ ਮੇਲਾ ਚੱਲਦਾ, ਬਹੁਤ ਹੀ ਭਾਰੀ ਇਕੱਠ ਹਰ ਸਾਲ। ਪਚਾਸੀਵੀਂ ਜੋ ਬਰਸੀ ਮਨਾਈ ਜਾ ਰਹੀ ਆ, ਪਚਾਸੀਵੀਂ ਸਾਲਾਨਾ ਬਰਸੀ, ਫ੍ਰੀ ਕਾਰ ਸੇਵਾ ਇੱਕੀ, ਬਾਈ ਅਤੇ ਤੇਈ ਅਗਸਤ। ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਦੇ ਜੋ ਬਰਸੀ ਤੇ ਇਹ ਸੇਵਾਵਾਂ ਦਿੱਤੀਆਂ ਜਾ ਰਹੀਆਂ। ਇਹ ਇੱਥੇ ਲਗਾਤਾਰ ਕਹਿੰਦੇ ਪੰਦਰਾਂ ਸਾਲਾਂ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸ਼ਰਧਾ ਦੇ ਨਾਲ ਮਟਰ ਪਨੀਰ, ਪ੍ਰਸ਼ਾਦੇ, ਦਾਲ ਤੇ ਨਾਲ ਜਲੇਬੀਆਂ, ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਲੰਗਰ ਸੰਗਤਾਂ ਵੱਲੋਂ ਛਕੇ ਜਾ ਰਹੇ ਅਤੇ ਬੜੀ ਸ਼ਰਧਾ ਦੇ ਨਾਲ ਇਹ ਇੱਥੇ ਬੰਗਾ ਬੱਸ ਸਟੈਂਡ ਤੇ ਜੋ ਲੰਗਰ ਲਗਾਏ ਜਾਂਦੇ ਆ, ਵੱਖ-ਵੱਖ ਤਰ੍ਹਾਂ ਦੇ ਲੰਗਰ, ਤੇ ਸੰਗਤਾਂ ਬੜੀ ਸ਼ਰਧਾ ਦੇ ਨਾਲ ਸੇਵਾ ਦੇ ਵਿੱਚ ਯੋਗਦਾਨ ਪਾਉਂਦੀਆਂ, ਰਲ ਮਿਲ ਕੇ ਸਾਰੇ ਇਹ ਸੇਵਾ ਕਰਦੇ ਆ। ਹਰ ਸਾਲ ਬਹੁਤ ਵੱਡਾ ਇਹ ਜੋ ਬਰਸੀ ਦਾ ਪ੍ਰੋਗਰਾਮ ਮਨਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫ੍ਰੀ ਸੇਵਾਵਾਂ, ਕਾਰਾਂ, ਗੱਡੀਆਂ, ਆਟੋ, ਹਾਥੀ, ਸਾਰੇ ਜਿੰਨੇ ਵੀ ਵਹੀਕਲ ਫ੍ਰੀ ਸੇਵਾਵਾਂ ਦੇ ਰਹੇ ਆ। ਬੜੀ ਸ਼ਰਧਾ ਦੇ ਨਾਲ ਜਲ ਸੇਵਾ ਚੱਲ ਰਹੀ ਹੈ ਇੱਧਰ। ਸਾਰੇ ਬੰਗੇ ਦੇ ਵਿੱਚ ਹੀ ਵੱਖ-ਵੱਖ ਸੇਵਾਵਾਂ ਭੈਣਾਂ ਵੱਲੋਂ, ਬਰਤਨਾਂ ਦੀ ਸੇਵਾ, ਟ੍ਰੈਫਿਕ ਰੂਲਾਂ ਦੀ ਸੇਵਾ। ਪੂਰਾ ਨਵਾਂ ਸ਼ਹਿਰ ਰਾਜਾ ਸਾਹਿਬ ਦੀ ਬਰਸੀ ਤੇ ਸ਼ਰਧਾ ਦੇ ਭਾਵ ਲੈ ਕੇ ਇੱਥੇ ਪਹੁੰਚਦੇ ਨੇ। ਇੱਧਰ ਵੀ ਲੰਗਰ ਸੇਵਾ ਚੱਲ ਰਹੀ ਆ। ਕਿਸ ਤਰ੍ਹਾਂ ਦਾਲ ਚੌਲ ਭੈਣਾਂ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ। ਸੋ ਬਹੁਤ ਹੀ ਸ਼ਰਧਾ ਦੇ ਨਾਲ ਇਹ ਸਾਰਾ ਤਿੰਨ ਦਿਨ ਪ੍ਰੋਗਰਾਮ, ਜੋ ਤਿੰਨੇ ਦਿਨ ਹੀ ਲੰਗਰ, ਚੌਵੀ ਘੰਟੇ ਲੰਗਰ ਇੱਥੇ ਚੱਲਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤਿੰਨੇ ਟਾਈਮ ਲੰਗਰ ਚੱਲਦਾ। ਬੜੀ ਸ਼ਰਧਾ ਦੇ ਨਾਲ ਸੇਵਾਵਾਂ ਦੇ ਰਹੇ ਭਾਈ ਸਾਹਿਬ, ਅਸੀਂ ਗੱਲਬਾਤ ਵੀ ਕਰਾਂਗੇ।
ਹਾਂਜੀ, ਇਹ ਸੇਵਾ ਕਿੰਨੇ ਸਾਲਾਂ ਤੋਂ ਚੱਲ ਰਹੀ ਹੈ?
ਇਹ ਸੇਵਾ ਪੰਦਰਾਂ ਲਗਭਗ ਪੰਦਰਾਂ ਸਾਲਾਂ ਤੋਂ ਇਹ ਸੇਵਾ ਚੱਲ ਰਹੀ ਹੈ ਜੀ ਰਾਜਾ ਸਾਹਿਬ ਦੀ, ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਤੇ ਇਹ ਅਸੀਂ ਲੰਗਰ ਲਾਈਦਾ ਆ। ਮਹਾਰਾਜ ਤਰੱਕੀ ਦਿੰਦਾ ਹੈ, ਗਾਂਹ ਦੀ ਗਾਂਹ ਵੱਧਦਾ ਹੀ ਹੈ ਜੀ।
ਇਹ ਜਦੋਂ ਰਾਜਾ ਸਾਹਿਬ ਦੀ ਬਰਸੀ ਹੁੰਦੀ ਹੈ, ਹਰ ਸਾਲ ਲਾਇਆ ਜਾਂਦਾ?
ਹਰ ਸਾਲ ਲਾਇਆ ਜਾਂਦਾ ਜੀ।
ਪਿਛਲੇ ਪੰਦਰਾਂ ਸਾਲਾਂ ਤੋਂ?
ਪਿਛਲੇ ਪੰਦਰਾਂ ਸਾਲਾਂ ਤੋਂ ਅਸੀਂ ਇਹ ਮਤਲਬ ਲੰਗਰ ਲੱਗਦਾ ਹੈ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈ ਰਾਹੁਲ ਜੀ।
ਅੱਛਾ, ਤੁਸੀਂ ਮੰਨ ਲਓ ਪ੍ਰਧਾਨ ਹੋ ਕਮੇਟੀ ਦੇ?
ਹਾਂਜੀ ਹਾਂਜੀ ਹਾਂਜੀ।
ਸਾਰਿਆਂ ਦੇ ਸਹਿਯੋਗ ਨਾਲ?
ਸਾਰੇ ਸਹਿਯੋਗ ਨਾਲ, ਭਰਾਵਾਂ ਦੇ ਸਹਿਯੋਗ ਨਾਲ, ਉਹ ਸੰਗਤ ਦੇ ਸਹਿਯੋਗ ਨਾਲ ਜੀ।
ਬਹੁਤ ਸੋਹਣਾ ਉਪਰਾਲਾ।
Thank you.
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਈਸਕ੍ਰੀਮਾਂ ਦਾ ਲੰਗਰ ਸੰਗਤਾਂ ਵੱਲੋਂ ਲਗਾਇਆ ਜਾ ਰਿਹਾ। ਬਹੁਤ ਸ਼ਰਧਾ ਦੇ ਨਾਲ ਆਈਸਕ੍ਰੀਮ ਸੰਗਤਾਂ ਨੂੰ ਛਕਾਈ ਜਾ ਰਹੀ ਹੈ।
ਹੋ ਆਸਾਂ ਪੂਰੀਆਂ ਕਰਦਾ, ਓਏ ਆਸਾਂ ਪੂਰੀਆਂ ਕਰਦਾ ਰਾਜਾ ਸਾਹਿਬ ਮਜ਼ਾਰੇ, ਖਾਲੀ ਝੋਲੀਆਂ ਭਰਦਾ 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 ਰਾਜਾ, ਖਾਲੀ ਝੋਲੀਆਂ ਭਰਦਾ ਰਾਜਾ, ਖਾਲੀ ਝੋਲੀਆਂ ਭਰਦਾ, ਖਾਲੀ ਝੋਲੀਆਂ ਭਰਦਾ
ਜਾਓ ਬਈ।
ਰਾਜਾ ਸਾਹਿਬ ਮਜ਼ਾਰੇ, ਰਾਜਾ ਸਾਹਿਬ
ਆਈਸਕ੍ਰੀਮ ਦਾ ਲੰਗਰ ਚੱਲ ਰਿਹਾ, ਆਪਾਂ ਵੀ ਲੈ ਲਈ ਆਈਸਕ੍ਰੀਮ।